ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Audio Book YouTube channel ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਮਨਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਤਾਬ ਖ਼ਾਲਸਤਾਨ Usda ਸੰਕਲਪ ਅਤੇ ਪ੍ਰਣਾਲੀ, ਭਾਗ 28ਵਾਂ, ਪੰਨਾ ਨੰਬਰ 780। ਭਾਗ 7, ਪ੍ਰਭੂ ਸੱਤਾ ਦੀਆਂ ਲੋੜਾਂ ਅਤੇ ਪੂਰਤੀ। ਪ੍ਰਭੂ ਸੱਤਾ ਹਾਸਲ ਕਰਨ ਲਈ ਲੋੜਾਂ ਦੀ ਪੂਰਤੀ। ਗੁਰਮਤਿ ਅਨੁਰੂਪ ਮੁੱਢਲੇ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਪੰਥਕ ਪਾਰਟੀ ਵਜੋਂ ਸੁਰਜੀਤ ਕਰਨ ਹਿੱਤ ਦਿਸ਼ਾ ਪੱਤਰ। ਖਾਲਸੇ ਦਾ ਮਨੁੱਖਤਾ ਦਾ ਨਿਆਰਾਪਣ ਖਤਰੇ ਵਿੱਚ ਪੈਂਦਾ ਜਾ ਰਿਹਾ ਹੈ, ਕਿਉਂਕਿ ਅਸੀਂ ਬੁਰੀ ਤਰ੍ਹਾਂ ਪਾਟੋ-ਧਾੜ ਹੋਏ ਪਏ ਹਾਂ। ਖਾਲਸੇ ਦੀ ਦਿੱਖ, ਆਚਰਣ, ਮਰਿਆਦਾ, ਮੀਰੀ ਪੀਰੀ ਸਭ ਕੁਝ ਹੀ ਇਸ ਵਕਤ ਦਾਅ 'ਤੇ ਲੱਗ ਚੁੱਕਾ ਹੈ, ਜੋ ਕਿ ਗੁਰੂ ਪਿਆਰਿਆਂ ਲਈ ਅਤੇ ਕੁਦਰਤ ਦੀ ਇਕਸਾਰਤਾ ਨੂੰ ਬਚਾਈ ਰੱਖਣ ਹਿੱਤ ਸੰਘਰਸ਼ਸ਼ੀਲ ਮਨੁੱਖਤਾ ਦੇ ਹਾਮੀਆਂ ਲਈ ਇੱਕ ਗੰਭੀਰ ਚੁਣੌਤੀ ਹੈ। ਧਰਮ, ਸਮਾਜ ਸੁਧਾਰ, ਰਾਜਨੀਤੀ ਅਤੇ ਵਿੱਦਿਅਕ ਸੰਸਥਾਵਾਂ ਸਭ ਕੁਝ ਹੀ ਸੱਤਾ ਦੀ ਖੇਡ ਬਣ ਕੇ ਸੱਤਾ ਦੇ ਵਪਾਰੀਆਂ ਦੀਆਂ ਕਠਪੁਤਲੀਆਂ ਬਣ ਕੇ ਰਹਿ ਗਈਆਂ ਹਨ। ਹਾਲਾਤ ਦਾ ਸਭ ਤੋਂ ਤਰਾਸਦੀ ਵਾਲਾ ਪੱਖ ਇਹ ਹੈ ਕਿ ਮੌਜੂਦਾ ਸਿਆਸੀ, ਧਾਰਮਿਕ ਅਤੇ ਵਿੱਦਿਅਕ ਨਿਜ਼ਾਮ ਲੋਕ ਹਿਤਕਾਰੀ ਹੋਣ ਦੀ ਬਜਾਏ ਲੋਕਾਂ ਦੀਆਂ ਸਮੱਸਿਆਵਾਂ ਪ੍ਰਤੀ ਗੈਰ ਸੰਵੇਦਨਸ਼ੀਲ ਅਤੇ ਗੈਰ ਉਪਜਾਊ ਬਣ ਕੇ ਰਹਿ ਗਿਆ ਹੈ। ਇਸ ਹਿੱਤ ਹੁਣ ਲੋਕ ਕੁਰਬਾਨੀ ਦੀ ਅਤੇ ਤਿਆਗ ਦੀ ਆਸ ਰੱਖਦੇ ਹਨ। ਹਰ ਖੇਤਰ ਵਿੱਚ ਵਿਚਰ ਰਹੀਆਂ ਸਮੂਹ ਧੜੇਬੰਦਕ ਧਿਰਾਂ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਵਿੱਚ ਵਚਨਬੱਧਤਾ, ਸੇਵਾ, ਧਾਰਮਿਕ ਪ੍ਰਵਿਰਤੀ ਅਤੇ ਲੋਕ ਭਗਤੀ ਦਾ ਅੰਸ਼ ਤਾਂ ਹੋਣਾ ਹੀ ਚਾਹੀਦਾ ਹੈ, ਤਾਂ ਜੋ ਸਿਆਸਤ ਅਤੇ ਹਰ ਇੱਕ ਸੰਸਥਾ ਦੀ ਸੱਤਾ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਇਹ ਹੁਣ ਘੱਟੋ ਘੱਟ ਆਸ ਹੈ। ਇਸ ਤੋਂ ਬਗੈਰ ਸਮਾਜ ਵਿੱਚ ਵਿਚਰ ਰਹੀਆਂ ਸਮੂਹ ਸ਼ਖਸੀਅਤਾਂ ਤੋਂ ਅਤੇ ਵਿਸ਼ੇਸ਼ਕਰ ਸਿਆਸਤਦਾਨਾਂ ਅਤੇ ਧਾਰਮਿਕ ਸਮਾਜਿਕ ਲੀਡਰਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਹੈ। ਇੰਜ ਪ੍ਰਬੰਧਕੀ ਨਿਜ਼ਾਮ 'ਤੇ ਕਾਬਜ਼ ਵਿਧਾਨਕਾਰ, ਨੌਕਰਸ਼ਾਹੀ, ਨਿਆਂਪਾਲਿਕਾ ਤੇ ਮੀਡੀਆ ਲੋਕਾਂ ਵਿੱਚ ਆਪਣਾ ਸਤਿਕਾਰ ਗੁਆ ਚੁੱਕੇ ਹਨ। ਹਰ ਪਾਸੇ ਵਿਆਪਤ ਭ੍ਰਿਸ਼ਟ ਆਚਰਣ ਇਸ ਕਦਰ ਹਾਵੀ ਹੋ ਗਿਆ ਹੈ ਕਿ ਲੋਕ ਵੀ ਹੁਣ ਸਿਰਫ ਆਪਣਾ ਬੁੱਤਾ ਸਾਰਨ ਤੱਕ ਦੀ ਸੋਚ ਤੱਕ ਸੀਮਤ ਹੋ ਕੇ ਰਹਿ ਗਏ ਹਨ। ਲੋਕ ਹੁਣ ਅਪਣਾਈ ਜਾ ਚੁੱਕੀ ਇਸ ਸੋਹੜੀ ਸੋਚ ਕਰਕੇ ਆਪਣੇ ਨਿੱਜ ਦੀ ਹਿਤਕਾਰੀ ਅਤੇ ਸਮਾਜ ਹਿੱਤ ਸਾਂਝੇ ਤੌਰ 'ਤੇ ਲਾਭਕਾਰੀ ਵਿਵਸਥਾ ਤੇ ਕੰਮਾਂ ਨੂੰ ਵੀ ਸਵੀਕਾਰ ਕਰਨ ਵਿੱਚ ਹਿਚਕਚਾਣ ਲੱਗ ਪਏ ਹਨ ਅਤੇ ਬੇਪਰਵਾਹ ਹੋ ਗਏ ਹਨ। ਸੱਤਾ ਨੂੰ ਹਥਿਆਉਣ ਲਈ ਸਿਆਸਤ ਜਜ਼ਬਾਤੀ ਮੁੱਦਿਆਂ ਵੱਲ ਉਲਰਦੀ ਜਾ ਰਹੀ ਹੈ ਤੇ ਲੋਕ ਹਿਤਕਾਰੀ ਅਸਲ ਮੁੱਦੇ ਲੋਕਾਂ ਨੂੰ ਚੰਗਾ ਤੇ ਸਾਫ਼ ਸੁਥਰਾ, ਪਾਰਦਰਸ਼ੀ, ਇਮਾਨਦਾਰ ਰਾਜ ਪ੍ਰਬੰਧ ਅਤੇ ਨਿਜ਼ਾਮ ਦੇਣਾ, ਨੌਕਰਸ਼ਾਹੀ ਨੂੰ ਲੋਕਾਂ ਪ੍ਰਤੀ ਸਪਸ਼ਟ ਤੌਰ 'ਤੇ ਜਵਾਬਦੇਹ ਅਤੇ ਸੇਵਕ ਬਣਾਉਣਾ, ਸੱਤਾ ਦਾ ਪਿੰਡ ਪੱਧਰ ਤੱਕ ਵਿਕੇਂਦਰੀਕਰਨ ਕਰਨਾ ਅਤੇ ਵਿਕਾਸ ਦੇ ਕੰਮਾਂ ਵਿੱਚ ਤੇ ਇਸ ਦੇ ਨੀਤੀ ਨਿਰਧਾਰਨ ਵਿੱਚ ਲੋਕਲ ਲੋਕਾਂ ਦੀ ਸਿੱਧੀ ਸ਼ਮੂਲੀਅਤ ਨੂੰ ਲਾਜ਼ਮੀ ਬਣਾਉਣਾ, ਚੰਗੀ ਅਤੇ ਮਿਆਰੀ ਸਿਹਤ, ਸੁੱਚਾ ਅਤੇ ਉੱਚਾ ਆਚਰਣ, ਮਾਨਸਿਕਤਾ ਦਾ ਵਿਕਾਸ ਕਰਨਾ, ਸਾਫ਼ ਸੁਥਰੇ ਸਮਾਜ ਦਾ ਨਿਰਮਾਣ ਕਰ ਲੋਕਾਂ ਨੂੰ ਸਮਾਨ ਰੂਪ ਵਿੱਚ ਸਾਧਨ ਸੰਪੰਨ ਬਣਾਉਣਾ ਤਾਂ ਜੋ ਉਹਨਾਂ ਦੀ ਰੋਟੀ, ਰੋਜ਼ੀ ਅਤੇ ਮਕਾਨ ਦੀ, ਸਿਹਤ ਅਤੇ ਮਿਆਰੀ ਸਿੱਖਿਆ ਦੀ ਲੁੱਟ ਖਸੁੱਟ ਦੀ ਚਿੰਤਾ ਤੋਂ ਸਮਾਨ ਰੂਪ ਵਿੱਚ ਲੋਕਾਂ ਦੇ ਫਿਕਰ ਨੂੰ ਖਤਮ ਕੀਤਾ ਜਾ ਸਕੇ।
ਸਭ ਨੂੰ ਬਿਨਾਂ ਕਿਸੇ ਵਿਤਕਰੇ, ਭੈ ਅਤੇ ਰਾਖਵੇਂਕਰਨ ਤੋਂ ਇੱਕ ਧਰਾਤਲ 'ਤੇ ਸਮਾਨ ਅਵਸਰ ਅਤੇ ਸਮਾਨ ਰੂਪ ਵਿੱਚ ਬੁੱਧੀ ਸੰਪੰਨ ਅਤੇ ਸਾਧਨ ਸੰਪੰਨ ਬਣਾ ਕੇ ਸਮਾਨ ਅਵਸਰ ਪ੍ਰਦਾਨ ਕੀਤੇ ਜਾ ਸਕਣ, ਤਾਂ ਜੋ ਰੱਬ ਵੱਲੋਂ ਬਣਾਈ ਮਨੁੱਖਤਾ ਨੂੰ ਇੱਕਸਾਰ ਕੀਤਾ ਜਾ ਸਕੇ। ਹੁਣ ਸਾਨੂੰ ਸਭ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਰਕਾਰ ਇੱਕ ਅਜਿਹੀ ਕਿਰਪਾਨ ਵਾਂਗ ਹੈ ਜਿਸ ਨੂੰ ਲੋਕਾਂ ਦੇ ਹੱਕ ਵਿੱਚ ਹੀ ਕੇਵਲ ਵਰਤਿਆ ਜਾਣਾ ਚਾਹੀਦਾ ਹੈ। ਇਹ ਕਿਰਪਾਨ ਉਦੋਂ ਤੱਕ ਹੀ ਹੈ ਜਦ ਤੱਕ ਇਹ ਗੁਰਮਤਿ ਦੇ ਧਾਰਨੀ ਮਾਨਸਿਕਤਾ ਦੇ ਹੱਥ ਵਿੱਚ ਹੈ, ਨਹੀਂ ਤਾਂ ਇਹ ਤਲਵਾਰ ਹੈ ਤੇ ਤਲਵਾਰ ਹਮੇਸ਼ਾ ਹੀ ਮਜ਼ਲੂਮ ਅਤੇ ਕਮਜ਼ੋਰ 'ਤੇ ਵਰ੍ਹਦੀ ਰਹੀ ਹੈ। ਇਤਿਹਾਸ ਇਸ ਦਾ ਗਵਾਹ ਹੈ। ਸਰਕਾਰ ਦੀ ਵਰਤੋਂ ਬਤੌਰ ਤਲਵਾਰ ਹਮੇਸ਼ਾ ਹੀ ਸੱਤਾ ਦੇ ਚੌਧਰੀਆਂ ਜਾਂ ਪ੍ਰਭਾਵਸ਼ਾਲੀਆਂ ਦੇ ਹੱਕ ਵਿੱਚ ਹੀ ਰਹੀ ਹੈ, ਲੋਕਾਈ ਦੇ ਨਹੀਂ। ਸਰਕਾਰ ਅਤੇ ਇਸ ਦੀ ਤਾਕਤ ਨੂੰ ਕਿਰਪਾਨਧਾਰੀ ਬਣਾਉਣ ਵਿੱਚ ਹੀ ਸਮਾਜ, ਲੋਕਾਈ ਅਤੇ ਦੇਸ਼ ਦਾ ਭਲਾ ਹੈ। ਇਸੇ ਲਈ ਹੀ ਪੰਜਾਬ ਦੀ ਧਰਤੀ 'ਤੇ ਗੁਰੂ ਨਾਨਕ ਸਾਹਿਬ ਨੇ ਇਲਹਾਮ ਕੀਤਾ, "ਰਾਜੇ ਸਿੰਹ ਮੁਕੱਦਮ ਕੁੱਤੇ" ਅਤੇ ਸਪਸ਼ਟ ਸੁਚੇਤ ਕੀਤਾ, "ਉਲਟੀ ਵਾੜ ਖੇਤ ਕੋ ਖਾਈ" ਅਤੇ "ਕੁੱਤਾ ਰਾਜ ਬਹਾਲੀਐ ਮੁੜ ਚੱਕੀ ਚੱਟੈ"। ਇਸ ਤੋਂ ਮੁਕਤੀ ਲਈ ਹੀ ਦੁਨੀਆ ਭਰ ਦੀ ਲੋਕਾਈ ਦੇ ਇਤਿਹਾਸ ਵਿੱਚ ਪਹਿਲੀ ਵਾਰ ਵਾਪਰਿਆ ਕਿ ਰੱਬੀ ਤਖਤ ਦਾ ਨਿਰਮਾਣ ਹੋਇਆ, ਤਾਂ ਕਿ ਰੱਬੀ ਤੇ ਕੁਦਰਤੀ ਸੱਤਾ ਅਧੀਨ ਲੋਕਾਈ ਨੂੰ ਲਿਆਇਆ ਜਾ ਸਕੇ। ਇਸ ਹਿੱਤ ਮੀਰੀ ਪੀਰੀ ਨੂੰ ਸਪਸ਼ਟ ਤੌਰ 'ਤੇ ਧਾਰਨ ਕੀਤਾ ਗਿਆ। ਇੰਜ ਇਸ ਦੇ ਪਰਿਵਰਤਕ, ਰਾਖੇ ਅਤੇ ਇਸ ਹਿੱਤ ਪ੍ਰਣਾਏ ਤੇ ਸਮਰਪਿਤ ਮਨੁੱਖਤਾ ਦਾ ਵਿਕਾਸ ਖਾਲਸੇ ਦੇ ਤੌਰ 'ਤੇ ਹੋਇਆ। ਇਸੇ ਗੁਰੂ ਅਰੁਸਾਈ ਵਿਚਾਰਧਾਰਾ ਦਾ ਹੀ ਸਿਧਾਂਤ ਹੈ ਕਿ ਸਰਕਾਰ ਦੀ ਸ਼ਕਤੀ ਨੂੰ ਲੋਕਾਂ ਦੇ ਹੱਕ ਅਤੇ ਹਿੱਤ ਵਿੱਚ ਹੀ ਵਰਤਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਲੋਕਾਂ ਦੀ ਸ਼ਕਤੀ ਤੇ ਸਰਮਾਏ ਰਾਹੀਂ ਬਣਦੀ ਹੈ। ਸਰਕਾਰ ਲੋਕਾਂ ਲਈ ਟੂਲ ਹੈ, ਇੱਕ ਸੰਦ ਹੈ। ਲੋਕ ਇਸ ਲਈ ਟੂਲ ਨਹੀਂ ਹਨ। ਇਹ ਸੱਤਾ ਅਤੇ ਸਰਕਾਰ ਉਦੋਂ ਤੱਕ ਹੀ ਚੰਗੀ ਅਤੇ ਹਿੱਤਕਾਰੀ ਹੁੰਦੀ ਹੈ ਜਦ ਤੱਕ ਕਿ ਇਸ ਦੀ ਵਰਤੋਂ ਸਮਾਜ ਅਤੇ ਦੇਸ਼ ਵਿੱਚ ਕਿਸੇ ਸਪਸ਼ਟ ਵਿਚਾਰਧਾਰਾ ਨੂੰ ਉਤਸ਼ਾਹਿਤ ਅਤੇ ਲਾਗੂ ਕਰਨ ਹਿੱਤ ਕੀਤੀ ਜਾਵੇ। ਅੱਜ ਕਿਸੇ ਨੂੰ ਵੀ ਇਸ ਪੱਖੋਂ ਸਮਾਜ ਅਤੇ ਦੇਸ਼ ਦੀ ਚਿੰਤਾ ਨਹੀਂ ਹੈ ਤੇ ਨਾ ਹੀ ਕਿਸੇ ਪਾਸ ਸਮਾਜ ਅਤੇ ਦੇਸ਼ ਹਿੱਤ ਇਹ ਕੰਮ ਕਰਨ ਦੀ ਵਿਹਲ ਹੀ ਹੈ। ਸਭ ਪਾਸੇ ਆਪੋ ਆਪਣੀ ਸੌੜੀ ਸੋਚ ਅਤੇ ਨੱਕ ਦੀ ਚੁੰਝ ਤੱਕ ਦੀ ਵਿਚਾਰਧਾਰਾ ਅਧੀਨ ਨਿੱਜੀ ਗਰਜ਼ਾਂ ਲਈ ਹੀ ਸਮਾਂ ਅਤੇ ਸੱਤਾ ਸਿਆਸਤ ਦੀ ਸੋਚ ਬਾਕੀ ਬਚੀ ਹੈ। ਕੋਈ ਵੀ ਸਾਂਝੇ ਤੌਰ 'ਤੇ ਸਮਾਜ ਦਾ, ਦੇਸ਼ ਦਾ ਕੁਝ ਵੀ ਸੁਆਰਨਾ ਨਹੀਂ ਚਾਹੁੰਦਾ। ਇਹ ਸਾਡੇ ਸਾਂਝੇ ਕਿਰਦਾਰ ਦਾ ਹੋਇਆ ਨਾਸ ਹੈ, ਜਿਹੜਾ ਅਸੀਂ ਆਪ ਦਿਸ਼ਾਹੀਨ ਲੀਡਰਾਂ ਮਗਰ ਲੱਗ ਕੇ ਕੀਤਾ ਹੈ। ਮੌਜੂਦਾ ਸੱਤਾ, ਸਿਆਸਤ, ਧਾਰਮਿਕ, ਸਮਾਜਿਕ, ਵਿੱਦਿਅਕ ਨਿਜ਼ਾਮ ਅਤੇ ਨੌਕਰਸ਼ਾਹੀ ਨੂੰ, ਮੀਡੀਆ ਅਤੇ ਨਿਆਂਪਾਲਿਕਾ ਨੂੰ ਨਿਰਪੱਖ ਰੂਪ ਵਿੱਚ ਲੋਕਾਂ ਪ੍ਰਤੀ ਅਤੇ ਲੋਕ ਹਿੱਤਕਾਰੀ ਪ੍ਰਤੀਨਿਧਾਂ ਨੂੰ ਉਭਾਰਨ ਲਈ ਸੰਵੇਦਨਸ਼ੀਲ ਅਤੇ ਉਪਜਾਊ ਬਣਾਉਣ ਹਿੱਤ ਕਮਰਕੱਸੇ ਕਰਨ ਦੀ ਅਤਿਅੰਤ ਲੋੜ ਹੈ, ਤਾਂ ਜੋ ਨਰੋਏ ਸਮਾਜ ਰਾਹੀਂ ਅਤੇ ਦੇਸ਼, ਧਰਮ ਅਤੇ ਆਚਰਣ ਅਕਾਲਵੰਸ਼ੀ ਬਣ ਆਪਣੇ ਫਰਾਇਜ਼ ਤੇ ਹੱਕ ਕੁਦਰਤੀ ਅਨੁਸ਼ਾਸਨ ਵਿੱਚ ਆਪਣੇ ਆਪ ਨੂੰ ਦੇ ਸਕੇ। ਫਿਲਹਾਲ ਸਭ ਆਪਣੇ ਆਪ ਨੂੰ ਹੀ ਧੋਖਾ ਦੇ ਕੇ ਖੁਸ਼ ਹੋ ਰਹੇ ਹਨ। ਮਨੁੱਖ ਆਪਣੀ ਨਸਲ ਦਾ ਖੁਦ ਦਾ ਆਪ ਹੀ ਨਸਲਘਾਤ ਕਰ ਰਿਹਾ ਹੈ। ਉਹ ਇਸ ਲਈ ਆਪ ਜ਼ਿੰਮੇਵਾਰ ਹੈ, ਕੋਈ ਹੋਰ ਨਹੀਂ।
ਇਸੇ ਹਿੱਤ ਹੀ ਸੰਨ 1920 ਵਿੱਚ ਧਰਤੀ ਦੇ ਉੱਤਰ ਪੂਰਬੀ ਖਿੱਤੇ ਵਿੱਚ ਵਸਦੀ ਅਕਾਲ ਵੰਸ਼ੀ ਅਕਾਲ ਸੁੱਤ ਕੌਮ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਧਾਰਮਿਕ ਅਤੇ ਰਾਜਨੀਤਿਕ ਆਜ਼ਾਦੀ ਲਈ ਅਕਾਲ ਫੌਜ ਤਿਆਰ ਕੀਤੀ ਸੀ, ਜਿਸ ਨੂੰ ਪੰਥਕ ਨਾਮ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ। ਧਾਰਮਿਕ ਅਤੇ ਰਾਜਨੀਤਿਕ ਆਜ਼ਾਦੀ ਲਈ ਨਿਸ਼ਾਨਾ ਗੁਰਮਤਿ ਅਨੁਰੂਪ ਖਾਲਸਾ ਜੀ ਕੇ ਬੋਲਬਾਲੇ, ਰਾਜ ਕਰੇਗਾ ਖਾਲਸਾ ਤੇ ਪੰਥ ਕੀ ਜੀਤ ਮਿੱਥਿਆ ਗਿਆ ਸੀ। ਅੱਜ ਰਾਜਨੀਤਿਕ ਭੁੱਖ ਇਸ ਕਦਰ ਵੱਧ ਗਈ ਹੈ ਕਿ ਅਸੀਂ ਆਪਣੀ ਵੱਖਰੀ, ਵਿਲੱਖਣ ਅਤੇ ਅੱਡਰੀ ਪਛਾਣ ਨੂੰ ਮਨੂਵਾਦੀ ਬ੍ਰਾਹਮਣਿਜ਼ਮ, ਸੱਤਾ ਅਤੇ ਸੱਤਾ ਦੇ ਭ੍ਰਿਸ਼ਟ ਲਾਲਚਾਂ ਵਰਗੀਆਂ ਤਾਕਤਾਂ ਅੱਗੇ ਆਪਣੇ ਧਰਮ ਅਤੇ ਰਾਜਨੀਤੀ ਦੇ ਨਾਲ-ਨਾਲ ਆਪਣੀ ਦਿਮਾਗੀ ਬਣਤਰ ਅਤੇ ਪੰਥਕ ਸੋਚ ਨੂੰ ਵੀ ਦਬੈਲ ਅਤੇ ਗੁਲਾਮ ਬਣਾ ਦਿੱਤਾ ਹੈ। ਰੋਜ਼ਾਨਾ ਅਰਦਾਸ ਵਿੱਚ ਕੀਤੀ ਜਾਂਦੀ ਵਿਵੇਕ ਬੁੱਧ ਦੀ ਬੇਨਤੀ ਨੂੰ ਝੁਠਲਾ ਕੇ ਵਿਵੇਕ ਦਾ ਭੋਗ ਪਾ ਦਿੱਤਾ ਹੈ। ਹੁਣ ਸਮਾਂ ਆ ਗਿਆ ਹੈ ਕਿ ਪੰਥ ਆਪਣੀ ਰਾਜਨੀਤਿਕ ਪ੍ਰਾਪਤੀ ਦਾ, ਸ਼੍ਰੋਮਣੀ ਅਕਾਲੀ ਦਲ ਅਤੇ ਆਪਣੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਰਾਹੀਂ ਧਾਰਮਿਕ ਖੇਤਰ ਵਿਚਲੀਆਂ ਪ੍ਰਾਪਤੀਆਂ ਦਾ ਲੇਖਾ ਜੋਖਾ ਕਰ ਅਤੇ ਪ੍ਰਾਪਤੀਆਂ ਦੀ ਬੈਲੈਂਸ ਸ਼ੀਟ ਬਣਾਏ, ਤਾਂ ਕਿ ਖਾਲਸੇ ਨੂੰ ਪਤਾ ਚੱਲੇ ਕਿ ਕਰੋੜਾਂ ਰੁਪਏ ਦੇ ਜੁਰਮਾਨੇ ਭਰ ਕੇ, ਹਜ਼ਾਰਾਂ ਸ਼ਹਾਦਤਾਂ ਦੇ ਕੇ, ਲੱਖਾਂ ਦੀ ਗਿਣਤੀ ਵਿੱਚ ਕੁਰਬਾਨੀਆਂ ਅਤੇ ਜੇਲ੍ਹੀਂ ਜਾ ਕੇ, 100 ਸਾਲ ਸ਼੍ਰੋਮਣੀ ਕਮੇਟੀ ਹੰਢਾ ਕੇ ਅਤੇ 100 ਸਾਲ ਸ਼੍ਰੋਮਣੀ ਅਕਾਲੀ ਦਲ ਰਾਹੀਂ ਸੰਘਰਸ਼ ਕਰਕੇ ਅਤੇ 4 ਤੋਂ 5 ਅਕਾਲੀ ਸਰਕਾਰਾਂ ਹੰਢਾ ਕੇ ਅੱਜ ਖਾਲਸਾ ਪੰਥ ਦੀ, ਸਿੱਖ ਕੌਮ ਦੀ, ਅਕਾਲੀ ਵਰਕਰਾਂ ਦੀ ਅਤੇ ਸਿੱਖ ਨੌਜਵਾਨਾਂ ਦੀ ਝੋਲੀ ਵਿੱਚ ਕੁੱਲ ਮਿਲਾ ਕੇ ਕੀ ਹਾਸਲ ਹੋਇਆ ਹੈ। ਇਸ ਦੀ ਪੁਣ-ਛਾਣ ਗੁਰੂ ਪੰਥ ਗੁਰੂ ਗ੍ਰੰਥ ਦੇ ਸਨਮੁਖ ਕੀਤੀ ਜਾਵੇ ਤੇ ਸਾਰੀਆਂ ਧਿਰਾਂ ਜਿਨ੍ਹਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ, ਉਹ ਗੁਰੂ ਸਨਮੁਖ ਪੇਸ਼ ਹੋ ਕੇ ਲੇਖਾ ਜੋਖਾ ਕਰਨ। ਅੱਗੋਂ ਲਈ ਸਭ ਧਿਰਾਂ ਆਪਸੀ ਸਹਿਮਤੀ ਨਾਲ ਤਿਆਰ ਕੀਤੇ ਅਤੇ ਅਪਣਾਏ ਸਿਧਾਂਤ, ਮੁੱਖ ਮੰਤਵਾਂ ਅਤੇ ਵਿਧਾਨ ਦੇ ਅਨੁਰੂਪ ਸ਼੍ਰੋਮਣੀ ਅਕਾਲੀ ਦਲ ਦੀ ਗੁਰਮਤਿ ਵਾਲੀ ਪੰਥਕ ਨੁਹਾਰ ਨੂੰ ਮੁੜ ਬਹਾਲ ਕਰਨ ਹਿੱਤ ਆਪੋ ਆਪਣੀਆਂ ਸੇਵਾਵਾਂ ਇਸ ਆਪਸੀ ਸਹਿਮਤੀ ਨਾਲ ਤਿਆਰ ਕੀਤੇ ਗਏ ਲਿਖਤੀ ਸਿਧਾਂਤਕ ਵਿਧਾਨਕ ਖਰੜੇ ਨੂੰ ਸੌਂਪ ਦੇਣ। ਇਸ ਸਿਧਾਂਤਕ ਵਿਧਾਨਕ ਖਰੜੇ ਦੀ ਅਗਵਾਈ ਵਿੱਚ ਪੁਰਾਤਨ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਹਿੱਤ ਉਪਰਾਲੇ ਆਰੰਭੇ ਜਾਣ। ਉਪਰੰਤ ਇਸ ਖਰੜੇ ਵਿੱਚ ਅਪਣਾਏ ਗਏ ਮੰਤਵਾਂ ਸਿਧਾਂਤਾਂ ਅਨੁਰੂਪ ਪਿੰਡ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹਿੱਤ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਕੰਮ ਆਰੰਭਣ। ਰਹਿ ਗਈਆਂ ਧਿਰਾਂ ਨੂੰ ਵੀ ਆਪੋ ਆਪਣੀ ਹੋਂਦ ਖਤਮ ਕਰਕੇ ਪੰਥ ਨਾਲ ਇੱਕ ਸੁਰ ਹੋਣ ਹਿੱਤ ਅਤੇ ਗੁਰੂ ਪੰਥ ਨਾਲ ਖੜ੍ਹਨ ਹਿੱਤ ਅਪਣਾਏ ਗਏ ਲਿਖਤ ਖਰੜੇ ਅਧੀਨ ਆਉਣ ਲਈ ਖੁੱਲ੍ਹਾ ਸੱਦਾ ਦਿੱਤਾ ਜਾਵੇ। ਪੁਨਰ ਸੁਰਜੀਤੀ ਹਿੱਤ ਵਿਉਂਤਬੰਦੀ। ਸਿਆਸਤ ਨੂੰ ਧਰਮ ਗੁਰਮਤਿ ਦੇ ਕੁੰਡੇ ਅਧੀਨ ਲਿਆ ਕੇ ਸਦਾਚਾਰ ਆਚਾਰ ਉੱਤੇ ਅਨੁਸ਼ਾਸਨ ਅਤੇ ਅਪਣਾਏ ਗਏ ਖਰੜੇ ਪ੍ਰਤੀ ਜਵਾਬਦੇਹ ਬਣਾਇਆ ਜਾਵੇ। ਇੱਕ ਸੁਪਰੀਮ ਸਿੱਖ ਕੌਂਸਲ ਬਣੇ, ਜਿਹੜੀ ਮੀਰੀ ਪੀਰੀ ਦੀ ਸਾਂਝ ਦੇ ਸਿਧਾਂਤ ਅਨੁਸਾਰ ਧਰਮ ਦੇ ਪ੍ਰਭਾਵ ਹੇਠ ਸਿਰਫ ਅਕਾਲ ਤਖ਼ਤ ਰਾਹੀਂ ਗੁਰੂ ਪੰਥ ਨੂੰ ਜਵਾਬਦੇਹ ਹੋਵੇ। ਇਹ ਕੌਂਸਲ ਸਿੱਖ ਰਾਜਨੀਤੀ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਕ ਸਾਂਝ ਦੀ ਪ੍ਰੇਰਨਾ ਸਰੋਤ ਬਣੀ ਰਹੇ ਅਤੇ ਦੋਹਾਂ ਦੀ ਨਿਗਰਾਨੀ ਅਪਣਾਏ ਗਏ ਖਰੜੇ ਅਨੁਸਾਰ ਕਰਦੀ ਰਹੇ।
ਥਿੜਕਣ ਤੇ ਉਹਨਾਂ ਨੂੰ ਨਿਰਦੇਸ਼ ਦਿੰਦੀ ਰਹੇ। ਇਸ ਮਨੋਰਥ ਦੀ ਪੂਰਤੀ ਹਿੱਤ ਪੰਥ ਖਾਲਸੇ ਦੀ ਇੱਕ ਸੁਪਰੀਮ ਕੌਂਸਲ ਹੋਵੇਗੀ, ਜੋ ਵੋਟ ਦੀ ਸਿਆਸਤ ਤੋਂ ਹਮੇਸ਼ਾ ਹੀ ਦੂਰ ਰਹੇਗੀ ਅਤੇ ਤਿਆਗ ਦਾ ਸ਼ੁੱਧ ਰੂਪ ਹੋਵੇਗੀ। ਇਹ ਸੁਪਰੀਮ ਕੌਂਸਲ ਇਸ ਖਰੜੇ ਨੂੰ ਅਪਣਾਉਣ ਅਤੇ ਸਮਰਪਿਤ ਹੋ ਕੇ ਪ੍ਰਣਾਏ ਜਾਣ ਵਾਲੇ ਪੰਜ-ਪੰਜ ਧਾਰਮਿਕ ਅਤੇ ਸਿਆਸੀ ਸ਼ਖਸੀਅਤਾਂ ਨੂੰ ਲੈ ਕੇ ਕੁੱਲ 10 ਮੈਂਬਰਾਂ ਦੀ ਹੋਵੇਗੀ। ਇਸ ਸੁਪਰੀਮ ਕੌਂਸਲ ਦੇ ਥੱਲੇ ਇੱਕ ਧਾਰਮਿਕ ਬੋਰਡ ਅਤੇ ਸ਼੍ਰੋਮਣੀ ਅਕਾਲੀ ਦਲ ਹੋਣਗੇ, ਜੋ ਪੰਥ ਵਿੱਚ ਮੀਰੀ ਪੀਰੀ ਦੇ ਸੁਮੇਲ ਨੂੰ ਸਥਾਪਿਤ ਕਰਨ ਅਤੇ ਲਾਗੂ ਕਰਨ ਹਿੱਤ ਇੱਕ ਸਮਾਨ ਅਤੇ ਬਰਾਬਰ ਦੇ ਪ੍ਰਬੰਧਕ ਪਹਿਲੂ ਹੋਣਗੇ। ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਲਈ ਬਣੇ ਥਿੰਕ ਟੈਂਕ, ਅਸਲੋਂ ਜੋ ਵਿਸ਼ਵ ਪੱਧਰ ਤੇ ਸਵੈ-ਇੱਛਤ, ਸਮਰਪਿਤ ਸੇਵਾ ਭਾਵੀ ਗੁਰਮੁਖਾਂ ਦਾ ਦਰਬਾਰ ਖਾਲਸਾ ਹੋਵੇਗਾ, ਰਾਹੀਂ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਅਤੇ ਜਵਾਬਦੇਹ ਰਹੇਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਦੇ ਮੈਂਬਰਾਂ ਨੂੰ ਜਥੇਦਾਰ ਕਿਹਾ ਜਾਵੇਗਾ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਤਰਜਮਾਨੀ ਹਾਈ ਕਮਾਂਡ ਦਾ ਮੁੱਖ ਜਥੇਦਾਰ ਕਰੇਗਾ। ਪ੍ਰਧਾਨਗੀ ਤੇ ਚੇਅਰਮੈਨੀਆਂ ਦੇ ਅਹੁਦੇ ਖਤਮ ਕਰ ਦਿੱਤੇ ਜਾਣਗੇ। ਭਾਗ 7 ਦੇ 1 ਦਾ 1 ਸ਼੍ਰੀ ਅਕਾਲ ਤਖ਼ਤ ਸਾਹਿਬ। ਧਾਰਮਿਕ ਖੇਤਰ ਦਾ ਪ੍ਰਬੰਧ ਇਸੇ ਕਿਤਾਬ ਵਿੱਚ ਪਹਿਲਾਂ ਵਿਚਾਰੇ ਪ੍ਰਬੰਧਕੀ ਨਿਜ਼ਾਮ ਅਨੁਸਾਰ ਹੋਵੇਗਾ ਤੇ ਸਿਆਸੀ ਖੇਤਰ ਵਿੱਚ ਪ੍ਰਬੰਧ ਸ਼੍ਰੋਮਣੀ ਅਕਾਲੀ ਦਲ ਕਰੇਗਾ। ਇਹਨਾਂ ਦੋਹਾਂ ਦੀ ਹੀ ਬਣਤਰ ਕੌਮਾਂਤਰੀ ਵਸੋਂ ਦੇ ਆਧਾਰ ਤੇ ਕਾਇਮ ਕੀਤੀ ਜਾਵੇਗੀ। ਭਾਰਤੀ ਸੰਵਿਧਾਨ ਅਧੀਨ ਅਤੇ ਦੁਨੀਆ ਭਰ ਦੇ ਦੇਸ਼ਾਂ ਦੇ ਸੰਵਿਧਾਨਾਂ ਅਧੀਨ ਚੱਲ ਰਹੀਆਂ ਪਹਿਲਾਂ ਦੀਆਂ ਗੁਰਦੁਆਰਿਆਂ ਦੇ ਪ੍ਰਬੰਧ ਲਈ ਬਣੀਆਂ ਕਮੇਟੀਆਂ ਉਵੇਂ ਹੀ ਚੱਲਦੀਆਂ ਰਹਿਣਗੀਆਂ। ਜੋ ਫਰਕ ਪਵੇਗਾ ਉਹ ਇਹ ਕਿ ਇਹਨਾਂ ਸਾਰਿਆਂ ਨੂੰ ਵੀ ਦਰਬਾਰੇ ਖਾਲਸਾ ਰਾਹੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਗੁਰੂ ਪੰਥ ਖਾਲਸੇ ਨੂੰ ਜਵਾਬਦੇਹ ਹੋਣਾ ਪਵੇਗਾ। ਅਕਾਲ ਤਖ਼ਤ ਅਤੇ ਬਾਕੀ ਦੇ ਤਖ਼ਤ ਸਾਹਿਬਾਨ ਇਹਨਾਂ ਦੁਨਿਆਵੀ ਕਮੇਟੀਆਂ ਤੋਂ ਸੁਤੰਤਰ ਕਰਾ ਕੇ ਦਰਬਾਰੇ ਖਾਲਸਾ ਦੇ ਅਧੀਨ ਸਿੱਖ ਰਹਿਤ ਮਰਿਆਦਾ ਅਨੁਸਾਰ ਕੀਤੇ ਜਾਣਗੇ, ਜਿਨ੍ਹਾਂ ਦਾ ਉਪਰੋਕਤ ਜ਼ਿਕਰ ਅਨੁਸਾਰ ਆਪਣਾ ਸੁਤੰਤਰ ਸਕੱਤਰੇਤ ਹੋਵੇਗਾ। ਇਸ ਨੂੰ ਚਲਾਉਣ ਹਿੱਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਾਂਝੀਆਂ ਦੇਸ਼ ਵਿਦੇਸ਼ ਦੀਆਂ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਲਈ 25% ਆਮਦਨ ਦਾ ਹਿੱਸਾ ਦਰਬਾਰੇ ਖਾਲਸਾ ਨਿਮਿਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਅਕਾਊਂਟ ਵਿੱਚ ਪੰਥ ਗੁਰੂ ਦੇ ਨਿਜ਼ਾਮ ਨਿਮਿਤ ਦੇਣਾ ਲਾਜ਼ਮੀ ਕੀਤਾ ਜਾਵੇਗਾ। ਜੋ ਨਹੀਂ ਮੰਨੇਗਾ, ਉਸ ਹਿੱਤ ਉਸ ਦੀ ਸੰਗਤ ਨੂੰ ਰਕਮ ਸਿੱਧੀ ਅਕਾਊਂਟ ਵਿੱਚ ਜਮ੍ਹਾਂ ਕਰਾਉਣ ਹਿੱਤ ਪੰਥਕ ਹੁਕਮ ਦਿੱਤਾ ਜਾਵੇਗਾ। ਦਰਬਾਰੇ ਖਾਲਸਾ ਦਾ ਮੁਖੀ ਹੀ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਹੋਵੇਗਾ। ਇਹ ਵਿਸ਼ਵ ਵਿਆਪੀ ਸਿੱਖ ਸੰਗਤਾਂ ਵਿੱਚੋਂ ਪੰਥ ਖਾਲਸੇ ਦੇ ਅੰਮ੍ਰਿਤਧਾਰੀ ਅੰਗ ਰਾਹੀਂ ਪਹਿਲਾਂ ਵਿਚਾਰੀ ਜਾ ਚੁੱਕੀ ਗੁਣਤੰਤਰੀ ਪ੍ਰਣਾਲੀ ਰਾਹੀਂ ਹੀ ਚੁਣਿਆ ਜਾਵੇਗਾ। ਇਸ ਲਈ ਉਮੀਦਵਾਰ ਬਣਨ ਹਿੱਤ ਉਮੀਦਵਾਰਾਂ ਦੀ ਚੋਣ ਹਿੱਤ ਇੱਕ ਸੁਤੰਤਰ ਕਮੇਟੀ ਸਮੂਹ ਸਿੱਖ ਸੰਗਤਾਂ ਤੋਂ ਨਾਵਾਂ ਦੀ ਸਲਾਹਾਂ ਲਿਖਤ ਵਿੱਚ ਗੁਰਦੁਆਰਿਆਂ ਰਾਹੀਂ ਮੰਗੇਗੀ। ਨਾਵਾਂ ਦੀ ਸਲਾਹ ਦੇਣ ਹਿੱਤ ਸਮੂਹ ਸਿੱਖ ਸੰਗਤ ਨੂੰ ਬਿਨਾਂ ਕਿਸੇ ਵੀ ਵਿਤਕਰੇ ਤੋਂ ਅਧਿਕਾਰ ਹੋਵੇਗਾ। ਸੰਗਤ ਤੋਂ ਅਰਥ ਸਿੱਖ ਰਹਿਤ ਮਰਿਆਦਾ ਦੀ ਪਰਿਭਾਸ਼ਾ ਅਨੁਸਾਰ ਸਿੱਖ ਹੋਣਾ ਲਾਜ਼ਮੀ ਹੋਵੇਗਾ। ਜਥੇਦਾਰਾਂ ਦੀ ਪੋਸਟ ਅਵੈਤਨਿਕ ਹੋਵੇਗੀ। ਇਸ ਦਾ ਸੇਵਾਕਾਲ ਆਜੀਵਨ ਜਾਂ ਜਦ ਤੱਕ ਉਹ ਚਾਹੇ ਜਾਂ ਉਸ ਨੂੰ ਸਿੱਖ ਰਹਿਤ ਮਰਿਆਦਾ ਅਨੁਸਾਰ ਚਾਰ ਕੁਰਹਿਤਾਂ ਦਾ ਦੋਸ਼ੀ ਜਾਂ ਪੰਥ ਗੁਰਮਤਾ ਕਰਕੇ ਉਸ ਨੂੰ ਉਤਾਰਨ ਦਾ ਹੁਕਮ ਨਾ ਦੇ ਦੇਵੇ, ਉਦੋਂ ਤੱਕ ਰਹੇਗਾ।
ਗੁਰਦੁਆਰਿਆਂ ਦੀ ਸੰਖਿਆ ਦਾ ਨਿਰਧਾਰਨ ਆਬਾਦੀ ਅਨੁਸਾਰ ਕਰਕੇ ਇਹਨਾਂ ਦੀ 25% ਸੰਖਿਆ ਵੱਲੋਂ ਜੇ ਕਿਸੇ ਜਥੇਦਾਰ ਨੂੰ ਕਾਰਨ ਦੱਸਦੇ ਹੋਏ ਸੇਵਾ ਮੁਕਤ ਕਰਨ ਦਾ ਗੁਰਮਤਾ ਪਾਸ ਕਰਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੀ ਦਫ਼ਤਰ ਨੂੰ ਰਜਿਸਟਰਡ ਕਰਵਾਇਆ ਜਾਂਦਾ ਹੈ, ਤਾਂ ਉਹ ਜਥੇਦਾਰ ਖੁਦ ਪਿੱਛੇ ਹਟਣ ਦੀ ਆਚਰਣਕ ਰੀਤ ਦਾ ਅਨੁਸਾਰੀ ਹੋਵੇਗਾ। ਜੇ ਉਹ ਇੰਜ ਨਹੀਂ ਕਰਦਾ ਤਾਂ ਇਸ ਹਿੱਤ ਇੱਕ ਸੁਤੰਤਰ ਪੰਥਕ ਬੋਰਡ ਕੇਵਲ ਇਸੇ ਕੰਮ ਲਈ ਬਣਾ ਕੇ ਗੁਰੂ ਪੰਥ ਦਾ ਇਕੱਠ ਸੱਦ ਉਸ ਵਿੱਚ ਜੋ ਫੈਸਲਾ ਪੰਥ ਕਰੇਗਾ, ਉਸ ਨੂੰ ਲਾਗੂ ਕੀਤਾ ਜਾਇਆ ਕਰੇਗਾ। ਇਹਨਾਂ ਨੂੰ ਆਪਣੀ ਗੁਜ਼ਰਾਨ ਲਈ ਆਪਣੇ ਰੋਜ਼ਗਾਰ 'ਤੇ ਹੀ ਨਿਰਭਰ ਰਹਿਣਾ ਹੋਵੇਗਾ। ਦਰਬਾਰੇ ਖਾਲਸਾ ਦੇ ਮੁਖੀ ਦੀ ਸਹਾਇਤਾ ਲਈ ਚਾਰ ਸਹਾਇਕ ਜਥੇਦਾਰ ਹੋਣਗੇ, ਜੋ ਬਾਕੀ ਚਾਰੋਂ ਤਖ਼ਤ ਸਾਹਿਬਾਨਾਂ ਦੇ ਵੀ ਜਥੇਦਾਰ ਹੋਣਗੇ, ਜਿਨ੍ਹਾਂ ਦੀ ਵੀ ਚੋਣ, ਸੇਵਾ ਕਾਲ ਅਤੇ ਬਾਕੀ ਵਿਧੀ ਵਿਧਾਨ ਦਾ ਉਪਰੋਕਤ ਅਨੁਸਾਰ ਹੀ ਪਾਲਣ ਕੀਤਾ ਜਾਇਆ ਕਰੇਗਾ। ਇਹ ਵੀ ਸਭ ਅਵੈਤਨਿਕ ਹੋਣਗੇ ਤੇ ਆਪਣੀ ਗੁਜ਼ਰਾਨ ਆਪਣੇ ਰੋਜ਼ਗਾਰ ਤੋਂ ਕਰਨਗੇ। ਪ੍ਰਬੰਧਕੀ ਅਧਿਕਾਰ ਇਹਨਾਂ ਪਾਸ ਹੋਣਗੇ। ਭਾਗ 7 ਦੇ 1 ਦਾ 2 ਅਕਾਲੀ ਦਲ। ਅਕਾਲੀ ਦਲ ਦਾ ਆਪਣਾ ਜਥੇਦਾਰ ਹੋਵੇਗਾ, ਜੋ ਆਪਣੇ ਦਲ ਲਈ ਪ੍ਰਬੰਧਕੀ ਨਿਜ਼ਾਮ ਚਲਾਉਣ ਲਈ ਸੁਤੰਤਰ ਹੋਵੇਗਾ, ਪਰ ਆਪਣੇ ਅਧਿਕਾਰਾਂ ਦੀ ਵਰਤੋਂ ਵਰਕਿੰਗ ਕਮੇਟੀ ਰਾਹੀਂ ਕੀਤੀ ਜਾਵੇਗੀ। ਨਿਰਣੇ ਇਸ ਪੰਥਕ ਖਰੜੇ ਦੀ ਰੋਸ਼ਨੀ ਵਿੱਚ ਹੀ ਕੀਤੇ ਜਾਣਗੇ। ਇਹਨਾਂ ਦੀ ਸਮੁੱਚੀ ਨਿਗਰਾਨੀ ਅਤੇ ਪੜਚੋਲ ਦਾ ਅਧਿਕਾਰ ਅਪਣਾਏ ਗਏ ਖਰੜੇ ਅਨੁਰੂਪ ਸੁਪਰੀਮ ਕੌਂਸਲ ਪਾਸ ਹੋਵੇਗਾ। ਖਰੜੇ ਦੇ ਵਿਰੁੱਧ ਜਾਣ ਵਾਲੇ ਨਿਰਣਿਆਂ ਅਤੇ ਖਾਲਸਾ ਪੰਥ ਨੂੰ ਅਤੇ ਗੁਰਮਤਿ ਦੇ ਸਿਧਾਂਤ ਨੂੰ ਢਾਹ ਲਾਉਣ ਵਾਲੇ ਫੈਸਲਿਆਂ ਅਥਵਾ ਪਾਲਸੀਆਂ ਨੂੰ ਮੁੱਢੋਂ ਹੀ ਰੱਦ ਕਰਨ ਦਾ ਅਧਿਕਾਰ ਦਰਬਾਰੇ ਖਾਲਸਾ ਪਾਸ ਹੋਵੇਗਾ ਅਤੇ ਇਸ ਦਾ ਫੈਸਲਾ ਅੰਤਮ ਹੋਵੇਗਾ। ਲਏ ਗਏ ਫੈਸਲਿਆਂ ਦੇ ਪੁਨਰਵਿਚਾਰ ਵੀ ਵਿਧੀ ਵਿਧਾਨ ਵਿੱਚ ਰਹਿ ਕੇ ਸੰਭਵ ਹੋਵੇਗਾ। ਅਗਰ ਪੰਥਕ ਸਹਿਮਤੀ ਹੋਵੇਗੀ ਤਾਂ ਅਕਾਲੀ ਦਲ ਦੀ ਬਣਤਰ ਭਾਰਤ ਅੰਦਰ ਇਸ ਮੁਤਾਬਕ ਵੀ ਹੋ ਸਕੇਗੀ। ਸ਼੍ਰੋਮਣੀ ਅਕਾਲੀ ਦਲ ਵਿੱਚ ਦੋ ਵਿੰਗ ਅੱਡੋ-ਅੱਡ ਹੋਣਗੇ। ਪਹਿਲਾ ਸਿਆਸੀ ਵਿੰਗ, ਜਿਸ ਨੂੰ ਸਿਆਸੀ ਪਾਰਟੀ ਜਾਂ ਦਲ ਕਿਹਾ ਜਾਵੇਗਾ, ਦੂਜਾ ਧਾਰਮਿਕ ਦਲ। ਇਹਨਾਂ ਦੋਹਾਂ ਦੇ ਪ੍ਰਮੁੱਖਾਂ ਨੂੰ ਪ੍ਰਧਾਨ ਕਿਹਾ ਜਾਵੇਗਾ। ਹੇਠਾਂ ਦੋ ਦੋ ਮੀਤ ਪ੍ਰਧਾਨ, ਇੱਕ ਸਕੱਤਰ ਜਨਰਲ, ਚਾਰ ਜਨਰਲ ਸਕੱਤਰ, ਇਹਨਾਂ ਦੀ ਸਹਾਇਤਾ ਲਈ ਇੱਕ ਇੱਕ ਸਕੱਤਰ, ਇੱਕ ਚੇਅਰਮੈਨ ਦਾ ਸਕੱਤਰ, ਇੱਕ ਸਕੱਤਰ ਜਨਰਲ ਦਾ ਸਕੱਤਰ, ਦੋ ਖਜ਼ਾਨਚੀ ਅਤੇ ਜ਼ਿਲ੍ਹਾ ਵਾਰ ਪ੍ਰਚਾਰ ਸਕੱਤਰ ਹੋਣਗੇ। ਪ੍ਰਧਾਨਾਂ ਦੀ ਚੋਣ ਹਰ 6 ਸਾਲ ਬਾਅਦ ਜਨਰਲ ਬਾਡੀ ਵੱਲੋਂ ਚੁਣੇ ਗਏ ਡੈਲੀਗੇਟ ਹੀ ਕਰਨਗੇ ਅਤੇ ਡੈਲੀਗੇਟ ਹੀ ਵਰਕਿੰਗ ਕਮੇਟੀ ਚੁਣਿਆ ਕਰਨਗੇ। ਇਹ ਚੋਣ ਸੁਪਰੀਮ ਕੌਂਸਲ ਆਪਣੀ ਨਿਗਰਾਨੀ ਹੇਠ ਕਰਵਾਇਆ ਕਰੇਗੀ। ਇਹਨਾਂ ਸਭਨਾਂ ਅਹੁਦਿਆਂ ਲਈ ਚੋਣ ਦਾ ਢੰਗ ਸਭਨਾਂ ਡੈਲੀਗੇਟਾਂ ਲਈ ਖੁੱਲ੍ਹਾ ਹੋਵੇਗਾ। ਜਿਹੜਾ ਮੈਂਬਰ ਵੀ ਇਸ ਅਹੁਦੇ ਲਈ ਚੋਣ ਲੜਨਾ ਚਾਹੁੰਦਾ ਹੈ, ਉਸ ਨੂੰ ਆਪਣੇ ਜੀਵਨ ਅਤੇ ਪੰਥ ਸਮਾਜ ਲਈ ਕੀ ਬਿਹਤਰ ਕਰਨਾ ਚਾਹੁੰਦਾ ਹੈ ਦਾ ਬਿਊਰਾ ਡੈਲੀਗੇਟਾਂ ਨੂੰ ਦੇਣਾ ਹੋਵੇਗਾ। ਇਸੇ ਆਧਾਰ 'ਤੇ ਹੀ ਵਰਕਰ ਮੈਰਿਟ ਦੇ ਆਧਾਰ 'ਤੇ ਚੋਣ ਕਰਨਗੇ। ਸਿਆਸੀ ਅਤੇ ਧਾਰਮਿਕ ਉਮੀਦਵਾਰ ਚੁਣਨ ਲਈ ਹਲਕਾ ਪੱਧਰ ਦੇ ਲੋਕਾਂ ਰਾਹੀਂ ਚੋਣ ਕੀਤੀ ਜਾਵੇ, ਪਰ ਉਮੀਦਵਾਰ ਦੀ ਯੋਗਤਾ ਪਹਿਲਾਂ ਪ੍ਰੈਸ ਰਾਹੀਂ ਕੌਮ ਤੱਕ ਪੁਜਾਈ ਜਾਵੇ ਅਤੇ ਉਸੇ ਦੇ ਆਧਾਰ 'ਤੇ ਫੈਸਲਾ ਹੋਵੇਗਾ।
ਭਾਗ 7 ਦੇ ਪਹਿਲੇ ਦਾ ਤੀਜਾ ਧਾਰਮਿਕ ਦਲ। ਗੁਰਮਤਿ, ਗੁਰਬਾਣੀ, ਗੁਰੂ ਇਤਿਹਾਸ ਦੇ ਵਿਚਾਰਵਾਨ ਅੰਮ੍ਰਿਤਧਾਰੀ ਜੀਵਨ ਵਾਲੇ ਉਹ ਗੁਰਸਿੱਖ ਵੀਰ ਜਿਹੜੇ ਘੱਟੋ-ਘੱਟ ਪਿਛਲੇ 5 ਸਾਲ ਤੋਂ ਕਿਸੇ ਸਿਆਸੀ ਇਲੈਕਸ਼ਨ ਵਿੱਚ ਉਮੀਦਵਾਰ ਨਾ ਬਣੇ ਹੋਣ, ਉਹ ਹੀ ਧਾਰਮਿਕ ਦਲ ਦੇ ਮੈਂਬਰ ਅਤੇ ਅਹੁਦੇਦਾਰ ਬਣ ਸਕਣਗੇ। ਇਹਨਾਂ ਦੀ ਕੁੱਲ ਗਿਣਤੀ 5 ਤੋਂ 11 ਤੱਕ ਹੋ ਸਕਦੀ ਹੈ। ਧਾਰਮਿਕ ਦਲ ਵਿੱਚ ਸੇਵਾ ਕਾਲ ਦਰਮਿਆਨ ਕਿਸੇ ਸਿਆਸੀ ਪਾਰਟੀ ਦਾ ਮੈਂਬਰ ਜਾਂ ਕਿਸੇ ਸਿਆਸੀ ਇਲੈਕਸ਼ਨ ਵਿੱਚ ਉਮੀਦਵਾਰ ਨਾ ਬਣਨ ਦਾ ਪ੍ਰਣ ਕਰਨਾ ਹੋਵੇਗਾ। ਧਾਰਮਿਕ ਬੋਰਡ ਦੇ ਮੈਂਬਰ ਹਰ ਤਰ੍ਹਾਂ ਦੇ ਧੜੇ ਦੀ ਸੋਚ ਤੋਂ ਉੱਪਰ ਉੱਠ ਕੇ ਕੇਵਲ ਧਾਰਮਿਕ ਅਤੇ ਪੰਥਕ ਸੇਵਾਵਾਂ ਨੂੰ ਆਪਣੇ ਜੀਵਨ ਦਾ ਮੁੱਖ ਮਨੋਰਥ ਸਮਝਣ। ਕਿਸੇ ਵੀ ਧਾਰਮਿਕ ਪ੍ਰਬੰਧ ਦੀ ਚੋਣ ਸਮੇਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਆਪਣੇ ਸੰਪਰਕ ਦੇ ਕਿਸੇ ਧਾਰਮਿਕ ਵਿਅਕਤੀ ਨੂੰ ਬੋਰਡ ਅੱਗੇ ਪੇਸ਼ ਕਰਕੇ ਉਮੀਦਵਾਰ ਬਣਾਉਣ ਦਾ ਸੁਝਾਅ ਪੇਸ਼ ਕਰ ਸਕਦਾ ਹੈ, ਪਰ ਉਮੀਦਵਾਰ ਬਣਾਉਣ ਦਾ ਆਖਰੀ ਫੈਸਲਾ ਧਾਰਮਿਕ ਬੋਰਡ ਹੀ ਕਰੇਗਾ। ਉਮੀਦਵਾਰ ਦੀ ਚੋਣ ਸਮੇਂ ਧਾਰਮਿਕ ਦਲ ਦੇ ਚੋਣ ਬੋਰਡ ਨਾਲ 2 ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਬੈਠਣਗੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮਾਨੀ ਬੋਰਡ ਵੱਲੋਂ ਸਿਆਸੀ ਉਮੀਦਵਾਰ ਦੀ ਚੋਣ ਸਮੇਂ 2 ਮੈਂਬਰ ਧਾਰਮਿਕ ਦਲ ਦੇ ਚੋਣ ਬੋਰਡ ਦੇ ਨਾਲ ਬੈਠਣਗੇ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਅਤੇ SGPC ਦਾ ਮੁੱਖ ਕਾਰਜ ਖੇਤਰ ਸੰਵਿਧਾਨਕ ਐਕਟ ਤੋਂ ਇਲਾਵਾ ਇੰਜ ਨਿਯਤ ਹੋਵੇਗਾ। ਊੜਾ, ਇਤਿਹਾਸਕ ਅਸਥਾਨਾਂ ਦੀ ਸੇਵਾ ਸੰਭਾਲ ਕਰਨਾ। ਐੜਾ, ਗੁਰਮਤਿ ਪ੍ਰਚਾਰ, ਅੰਮ੍ਰਿਤ ਪ੍ਰਚਾਰ ਅਤੇ ਵਿੱਦਿਆ ਪ੍ਰਸਾਰ ਕਰਨਾ। ਈੜੀ, ਗੁਰਬਾਣੀ, ਗੁਰਮਤਿ ਅਤੇ ਗੁਰੂ ਇਤਿਹਾਸ, ਸਿੱਖ ਇਤਿਹਾਸ, ਵਿਰਾਸਤ ਅਤੇ ਸਮਾਰਕਾਂ ਦੀ ਨਿਸ਼ਾਨਦੇਹੀ ਅਤੇ ਸਮਾਰਕ ਚਿੰਨ੍ਹਾਂ ਦੀ ਰਿਸਰਚ ਅਤੇ ਸੰਭਾਲ। ਸੱਸਾ, ਸਿੱਖੀ ਨੂੰ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਗੁਰੂ ਸਿਧਾਂਤ ਸਿੱਖ ਰਹਿਤ ਮਰਿਆਦਾ ਦੁਆਲੇ ਇਕੱਤਰ ਕਰਨਾ। ਹਾਹਾ, ਸਿੱਖ ਸਮਾਜ ਵਿੱਚ ਸਿੱਖ ਨੌਜਵਾਨਾਂ ਦੇ ਨਸ਼ਿਆਂ ਰਹਿਤ ਉੱਚੇ ਆਚਰਣ, ਵਿੱਦਿਅਕ ਅਤੇ ਆਰਥਿਕ ਮਜ਼ਬੂਤੀ ਲਈ ਉਪਰਾਲੇ ਕਰਨੇ। ਅੱਜ ਸਿੱਖ ਕਿਉਂਕਿ ਦੁਨੀਆ ਦੇ ਹਰ ਹਿੱਸੇ ਵਿੱਚ ਵਸ ਰਿਹਾ ਹੈ, ਇਸ ਲਈ ਗੁਰੂ ਦੇ ਪੰਥਕ ਪਰਿਵਾਰ ਦੀ ਤਰਜ਼ 'ਤੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੀ ਸਿੱਖੀ ਸਾਂਝ ਅਨੁਸਾਰ ਪੰਜਾਬ ਅਤੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਅੰਦਰ ਧਾਰਮਿਕ, ਆਰਥਿਕ, ਭਾਈਚਾਰਕ, ਸਮਾਜਿਕ ਉੱਨਤੀ ਲਈ ਉਤਸ਼ਾਹ ਪੈਦਾ ਕਰਨਾ ਅਤੇ ਹਰ ਦੁੱਖ ਸੁੱਖ ਸਮੇਂ ਦਾ ਸਾਥੀ ਹੋਣਾ ਤਾਂ ਕਿ ਹਰ ਸਿੱਖ ਨੂੰ ਪੰਥਕ ਪਰਿਵਾਰ ਦੀ ਸਾਂਝ ਦਾ ਅਹਿਸਾਸ ਬਣਿਆ ਰਹੇ। ਵਿਦੇਸ਼ਾਂ ਵਿੱਚੋਂ ਵਸੋਂ ਦੇ ਆਧਾਰ 'ਤੇ ਮੈਂਬਰ ਲੈ ਕੇ ਗੁਰਮਤਿ ਜੀਵਨ ਵਾਲੇ ਗੁਰਸਿੱਖ ਵੀਰਾਂ ਦੀ ਇੱਕ 51 ਮੈਂਬਰੀ ਕਮੇਟੀ ਬਣਾਈ ਜਾਵੇਗੀ, ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਵਿਦੇਸ਼ੀ ਵਸਦੇ ਸਿੱਖ ਪਰਿਵਾਰਾਂ ਵਿੱਚ ਸਿੱਖੀ ਪ੍ਰਚਾਰ ਪ੍ਰਸਾਰ ਦੀ ਸਲਾਹ ਅਤੇ ਸਾਧਨ ਸਾਂਝੇ ਕਰਦੀ ਰਹੇਗੀ। ਕੱਕਾ, ਪੜ੍ਹੇ ਲਿਖੇ ਗੁਰਮਤਿ ਪ੍ਰਚਾਰਕ, ਕੀਰਤਨੀਏ, ਗ੍ਰੰਥੀ ਸਿੰਘ ਪੈਦਾ ਕਰਨ ਲਈ ਗੁਰਮਤਿ ਸਿੱਖ ਮਿਸ਼ਨਰੀ ਕਾਲਜ ਅਤੇ ਹੋਰ ਕੰਮ ਕਰ ਰਹੀਆਂ ਸਿੱਖ ਸੰਸਥਾਵਾਂ ਨੂੰ ਪਹਿਲ ਦੇ ਆਧਾਰ 'ਤੇ ਮਜ਼ਬੂਤ ਕਰੇਗੀ। ਖੱਖਾ, ਦੇਸ਼ ਵਿਦੇਸ਼ਾਂ ਵਿੱਚ ਸਿੱਖ ਪਰਿਵਾਰਾਂ ਦੇ ਬੱਚਿਆਂ ਦੇ ਰਿਸ਼ਤਿਆਂ ਸੰਬੰਧੀ ਆ ਰਹੀਆਂ ਔਕੜਾਂ ਨੂੰ ਸਮਝਦਿਆਂ ਸ਼੍ਰੋਮਣੀ ਕਮੇਟੀ ਲੋੜਵੰਦ ਪਰਿਵਾਰਾਂ ਦੇ ਐਡਰੈਸ ਅਤੇ ਬੱਚਿਆਂ ਦੀ ਪੂਰੀ ਜਾਣਕਾਰੀ ਲਈ ਇੱਕ ਵੈੱਬਸਾਈਟ ਕਾਇਮ ਕਰੇਗੀ ਤਾਂ ਕਿ ਲੋੜਵੰਦ ਸਿੱਖ ਪਰਿਵਾਰ ਲੋੜ ਅਨੁਸਾਰ ਉੱਥੋਂ ਜਾਣਕਾਰੀ ਲੈ ਕੇ ਆਪਸੀ ਸੰਪਰਕ ਕਰ ਸਕਣ। ਗੱਗਾ, ਦੁਨੀਆ ਦੇ ਕਿਸੇ ਹਿੱਸੇ ਵਿੱਚ ਮਨੁੱਖ ਮਾਤਰ ਤੇ ਆਈ ਕਿਸੇ ਵੀ ਪੀੜਾ ਸਮੇਂ ਸਰਬੱਤ ਦੇ ਭਲੇ ਅਨੁਸਾਰ ਯੋਗ ਸਹਾਇਤਾ ਪੁਜਾਉਣਾ। ਘੱਗਾ, ਗੁਰੂ ਦੇ ਨਿਆਰੇ ਖਾਲਸੇ ਦੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਲਈ ਉਪਰਾਲੇ ਕਰਨੇ। ਯਈਆਂ, ਗੁਰਦੁਆਰਾ ਪ੍ਰਬੰਧ ਨੂੰ ਨਿਰੋਲ ਸਿੱਖੀ ਸਰੂਪ ਅਤੇ ਸਿੱਖੀ ਸਿਧਾਂਤ ਦੇ ਅਨੁਕੂਲ ਰੱਖਣ ਲਈ ਤਤਪਰ ਰਹਿਣਾ। ਚੱਚਾ, ਗੁਰਦੁਆਰਾ ਸਟਾਫ ਵਿੱਚ ਮਿੱਠ ਬੋਲੜਾ ਪਣ ਅਤੇ ਸੇਵਾ ਭਾਵ ਪੈਦਾ ਕਰਨਾ। ਛੱਛਾ, ਗੁਰਦੁਆਰਾ ਸਟਾਫ ਦੀ ਯੋਗਤਾ ਦੇ ਆਧਾਰ ਤੇ ਨਿਯੁਕਤੀ ਹਿੱਤ ਮਾਪਦੰਡ ਬਣਾਉਣੇ ਅਤੇ ਗੁਰਦੁਆਰਾ ਸੇਵਾ ਚੋਣ ਬੋਰਡ ਕਾਇਮ ਕਰਨਾ। ਜੱਜਾ, ਗੁਰਦੁਆਰਾ ਪ੍ਰਬੰਧ ਅਤੇ ਗੁਰਦੁਆਰਾ ਹਿਸਾਬ ਕੌਮ ਦੇ ਸਾਹਮਣੇ ਪਾਰਦਰਸ਼ੀ ਰੱਖਣ ਹਿੱਤ ਆਮਦਨ ਤੇ ਖਰਚ ਦਾ ਲਿਖਤੀ ਵੇਰਵਾ ਹਰ ਮਹੀਨੇ ਅਤੇ ਹਰ ਸਾਲ ਦਾ ਆਮਦਨ ਖਰਚ ਸੰਪੂਰਨ ਤੌਰ ਤੇ ਕੌਮ ਦੀ ਜਾਣਕਾਰੀ ਲਈ ਵੈੱਬਸਾਈਟ ਤੇ ਪਾਉਣਾ ਅਤੇ ਸੰਗਤਾਂ ਹਿੱਤ ਦਫ਼ਤਰ ਦੇ ਨੋਟਿਸ ਬੋਰਡ ਤੇ ਲਾਉਣਾ ਹੋਵੇਗਾ। ਭਾਗ 7 ਦੇ ਪਹਿਲੇ ਦਾ ਚੌਥਾ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਵ। ਸ਼੍ਰੋਮਣੀ ਅਕਾਲੀ ਦਲ ਦੇ ਨਿਯਮ ਗੁਰਮਤਿ ਅਨੁਰੂਪ ਅਤੇ ਲੋਕ ਪੱਖੀ ਗੁਣਤੰਤਰੀ ਲੋਕਤੰਤਰ ਆਧਾਰ ਤੇ ਸੋਧ ਕੇ ਸੁਰਜੀਤ ਕੀਤੇ ਜਾਣ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਸਰਕਾਰ ਬਣਨ ਤੇ ਆਪਣੇ ਵੱਲੋਂ ਪਾਸ ਕੀਤੇ ਅਤੇ ਅਪਣਾਏ ਜਾ ਚੁੱਕੇ ਸ਼੍ਰੀ ਅਨੰਦਪੁਰ ਸਾਹਿਬ ਮਤੇ ਨੂੰ ਵਿਧਾਨ ਸਭਾ ਵਿੱਚ ਪਾਸ ਕਰੇਗਾ। ਜਿਹੜੀਆਂ ਮੱਦਾਂ ਦਾ ਸਬੰਧ ਪੰਜਾਬ ਸਰਕਾਰ ਨਾਲ ਹੈ, ਉਹਨਾਂ ਨੂੰ ਲਾਗੂ ਕਰੇਗਾ। ਹੁਣ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਨਹੀਂ ਹੈ, ਇਸ ਲਈ ਇਸ ਦਾ ਨਾਮ ਇਸ ਧਰਤੀ ਨੂੰ ਵਸਾਉਣ ਵਾਲੀ ਰਾਜਨੀਤਿਕ ਲੋਕ ਸ਼ਕਤੀ ਦੀ ਸਿਆਸੀ ਵਿਚਾਰਧਾਰਾ ਦੀ ਪ੍ਰਤੀਨਿਧਤਾ ਕਰਦੇ ਨਾਮ ਖ਼ਾਲਸਤਾਨ ਕਰ ਦਿੱਤਾ ਜਾਵੇਗਾ, ਤਾਂ ਜੋ ਗੁਰੂਆਂ ਦੀ ਵਰੋਸਾਈ ਅਤੇ ਖਾਲਸੇ ਦੀ ਸ਼ਹਾਦਤਾਂ ਨਾਲ ਸਿੰਜ ਕੇ ਜਿਉਂਦਾ ਹੋਈ ਧਰਤੀ ਨਾਲ ਧਰਮ ਯੁੱਧ ਮੋਰਚੇ ਵਿੱਚ ਹੋਈਆਂ ਸ਼ਹਾਦਤਾਂ, ਕੁਰਬਾਨੀਆਂ ਅਤੇ ਅਥਾਹ ਯਤਨਾਂ ਨਾਲ ਇਨਸਾਫ ਕੀਤਾ ਜਾ ਸਕੇ। ਪੰਜਾਬ ਸਰਕਾਰ ਦਾ ਨਾਮਕਰਨ ਵੀ ਇਸ ਤੋਂ ਬਾਅਦ ਸਰਕਾਰ-ਏ ਖ਼ਾਲਸਤਾਨ ਜਾਂ ਖ਼ਾਲਸਤਾਨ ਸਰਕਾਰ ਘੋਸ਼ਿਤ ਕਰੇਗਾ। ਅੱਗੋਂ ਖਾਲਿਸਤਾਨੀ ਵਿਵਸਥਾ ਪ੍ਰਣਾਲੀ ਅਤੇ ਹੇਠਲੇ ਪੱਧਰ ਤੱਕ ਪੰਚਾਇਤੀ ਰਾਜ ਵਿਵਸਥਾ ਨੂੰ ਕਾਨੂੰਨੀ ਤੌਰ ਤੇ ਲਾਗੂ ਕਰਨ ਹਿੱਤ ਸਮੁੱਚੇ ਪ੍ਰਬੰਧ ਅਤੇ ਲੋੜੀਂਦੀ ਕਾਨੂੰਨੀ ਕਾਰਵਾਈ ਕਰੇਗਾ। ਇਹ ਸਭ ਭਾਰਤ ਸਰਕਾਰ ਦੇ ਸੰਵਿਧਾਨ ਤੋਂ ਮਿਲੇ ਅਧਿਕਾਰਾਂ ਦੇ ਅੰਦਰ ਹੀ ਹੋਵੇਗਾ। ਜਿਹੜਾ ਪ੍ਰਬੰਧ ਇਸ ਨਿਮਿਤ ਭਾਰਤ ਸਰਕਾਰ ਨੂੰ ਕਰਨਾ ਹੋਵੇਗਾ, ਉਸ ਹਿੱਤ ਵਿਧਾਨ ਸਭਾ ਵਿੱਚ ਮਤਾ ਪਾਸ ਕਰਕੇ ਭੇਜਿਆ ਜਾਵੇਗਾ ਤੇ ਇਹ ਆਸ ਕੀਤੀ ਜਾਵੇਗੀ ਕਿ ਭਾਰਤ ਸਰਕਾਰ ਵੱਖਵਾਦੀ ਤੇ ਦਹਿਸ਼ਤੀ ਰਵੱਈਆ ਨਾ ਅਪਣਾਉਂਦੇ ਹੋਏ ਜਿਵੇਂ ਬਾਕੀ ਨਵ ਗਠਿਤ ਸੂਬਿਆਂ ਦਾ ਨਾਮਕਰਨ ਉੱਥੋਂ ਦੇ ਲੋਕਾਂ ਦੀਆਂ ਇੱਛਾਵਾਂ ਮੁਤਾਬਕ ਕਰਦੀ ਚਲੀ ਆਈ ਹੈ, ਉਹੀ ਹੱਕ ਖ਼ਾਲਸਤਾਨ ਨੂੰ ਵੀ ਦੇਵੇਗੀ। ਇਸ ਨੂੰ ਮਤਰੇਈ ਮਾਂ ਵਾਲਾ ਸਲੂਕ ਜਾਂ ਬਨਵਾਸ ਦੇਣ ਵਾਲਾ ਸਰਾਪਿਆ ਵਿਵਹਾਰ ਦੇ ਕੇ ਆਪਣੇ ਆਪ ਨੂੰ ਦੇਸ਼ ਨੂੰ ਤੋੜਨ ਵਾਲਾ ਘੋਸ਼ਿਤ ਨਹੀਂ ਕਰੇਗੀ। ਇਸ ਮੌਕੇ ਤੇ ਲੋਕਤੰਤਰੀ ਵਿਸ਼ਵ ਸਮੁਦਾਇ ਸਿੱਖ ਕੌਮ ਨਾਲ ਖੜ੍ਹਾ ਹੋਵੇਗਾ, ਕਿਉਂਕਿ ਇਹ ਲੋਕਤੰਤਰੀ ਹੱਕੀ ਅਤੇ ਕਾਨੂੰਨੀ ਤੇ ਸਭ ਤੋਂ ਵੱਧ ਸੰਵਿਧਾਨਕ ਕਾਰਵਾਈ ਹੋਵੇਗੀ। ਸਿੱਖ ਨੌਜਵਾਨਾਂ ਦੀ ਧਾਰਮਿਕ, ਆਰਥਿਕ, ਵਿੱਦਿਅਕ ਅਤੇ ਰਾਜਨੀਤਿਕ ਉੱਨਤੀ ਅਤੇ ਖੁਸ਼ਹਾਲੀ ਲਈ ਹਮੇਸ਼ਾ ਹੀ ਸਰਗਰਮੀ ਨਾਲ ਯਤਨ ਕਰੇਗਾ। ਪੰਜਾਬ ਦੇ ਨੌਜਵਾਨਾਂ ਵਿੱਚ ਨਸ਼ਾ ਮੁਕਤ ਅਤੇ ਸਿਹਤਮੰਦ ਸਮਾਜ ਦੇ ਨਿਰਮਾਣ ਲਈ ਖੇਡਾਂ ਵਿੱਚ ਉਤਸ਼ਾਹ ਪੈਦਾ ਕਰਨਾ ਅਤੇ ਹਰ ਸੰਭਵ ਮਦਦ ਦੇ ਕੇ ਓਲੰਪਿਕ ਖੇਡਾਂ ਦੇ ਪੱਧਰ ਤੱਕ ਲੈ ਕੇ ਜਾਣ ਲਈ ਉਪਰਾਲੇ ਕਰਨੇ।
ਪੰਜਾਬ ਵਿੱਚ ਵਸਣ ਵਾਲੀ ਹਰ ਕੌਮ ਦੇ ਹਰ ਵਰਗ ਦੀ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਖੁਸ਼ਹਾਲੀ ਲਿਆਉਣ ਅਤੇ ਇੱਥੋਂ ਦੀਆਂ ਕੌਮਾਂ ਵਿੱਚ ਆਪਸੀ ਪਿਆਰ, ਏਕਤਾ ਦਾ ਵਾਤਾਵਰਨ ਬਣਾਈ ਰੱਖਣ ਲਈ ਹਮੇਸ਼ਾ ਯਤਨਸ਼ੀਲ ਰਹੇਗਾ। ਖਾਲਸਾ ਪੰਥ ਦੀ ਅੱਡਰੀ ਅਤੇ ਵਿਲੱਖਣ ਹਸਤੀ ਬਣਾਈ ਰੱਖਣ ਲਈ ਸਿੱਖਾਂ ਦਾ ਆਪਣਾ ਕੋਡ ਆਫ ਕੰਡਕਟ ਲਾਗੂ ਕਰਵਾਉਣ ਹਿੱਤ ਹਰ ਸੰਭਵ ਯਤਨ ਕਰੇਗਾ। ਸਰਕਾਰ ਏ ਖ਼ਾਲਸਤਾਨ ਬਣਨ ਤੋਂ ਬਾਅਦ ਆਪਣੇ ਅਧਿਕਾਰ ਖੇਤਰ ਵਿੱਚ ਇਸ ਨੂੰ ਲਾਗੂ ਕਰਨ ਦਾ ਵਿਧੀ ਵਿਧਾਨ ਰਾਹੀਂ ਪ੍ਰਬੰਧ ਕਰਨ ਹਿੱਤ ਜੋ ਸੰਭਵ ਬਣਿਆ ਕਰੇਗਾ। ਗੁਰਮਤਿ ਦੇ ਆਸ਼ੇ ਅਨੁਸਾਰ ਅਨਪੜ੍ਹਤਾ, ਛੂਤ-ਛਾਤ ਅਤੇ ਜਾਤ-ਪਾਤ ਦੇ ਵਿਤਕਰੇ ਅਤੇ ਅਰਥਚਾਰੇ ਦੀ ਕਾਣੀ ਵੰਡ ਨੂੰ ਦੂਰ ਕਰਨਾ, ਗੁਰਮਤਿ ਦੇ ਵਿਰੁੱਧ ਰਾਖਵੇਂਕਰਨ ਦੀਆਂ ਮਦਾਂ ਨੂੰ ਤਰਕਸੰਗਤ ਆਧਾਰ 'ਤੇ ਸਭ ਲਈ ਇੱਕ ਸਮਾਨ ਤੇ ਬਰਾਬਰ ਹੱਕਾਂ ਦੇ ਨਿਜ਼ਾਮ ਦੀ ਜਾਮਨੀ ਭਰੇਗਾ ਅਤੇ ਨਾਲ ਹੀ ਨਾਲ ਨਿਜ਼ਾਮ ਵਿੱਚੋਂ ਭ੍ਰਿਸ਼ਟਾਚਾਰ ਨੂੰ ਦੂਰ ਕਰਨ ਹਿੱਤ ਹਮੇਸ਼ਾ ਵਚਨਬੱਧ ਰਹਿ ਕੇ ਯਤਨ ਕਰੇਗਾ। ਸਿੱਖ ਕੌਮ ਅਤੇ ਪੰਜਾਬ ਦੇ ਲੋਕਾਂ ਦੀ ਉੱਨਤੀ ਦੇ ਰਾਹ ਵਿੱਚ ਆਉਣ ਵਾਲੀ ਹਰ ਇੱਕ ਅੜਚਣ ਨੂੰ ਹਟਾਉਣ ਅਤੇ ਸੁਲਝਾਉਣ ਲਈ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸੰਘਰਸ਼ਸ਼ੀਲ ਰਹੇਗਾ ਅਤੇ ਇਸ ਹਿੱਤ ਸੰਵਿਧਾਨ ਅੰਦਰਲੀ ਇੱਕ ਤਾਕਤ ਅਤੇ ਸੰਸਥਾ ਦੀ ਲੋਕ ਭਲਾਈ ਤੇ ਉੱਨਤੀ ਲਈ ਭਰਪੂਰ ਵਰਤੋਂ ਕਰੇਗਾ। ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵੀਰਾਂ ਨੂੰ ਪੰਜਾਬ ਵਿੱਚ ਆ ਕੇ ਪੂੰਜੀ ਨਿਵੇਸ਼ ਲਈ ਸੱਦਾ ਦੇਵੇਗਾ ਅਤੇ ਉਹਨਾਂ ਦੀ ਸਥਾਰਕਤਾ ਅਤੇ ਕਾਇਮੀ ਲਈ ਹਰ ਯੋਗ ਸਹਾਇਤਾ ਦੇ ਉਪਰਾਲੇ ਕਰੇਗਾ। ਇਹ ਇਸ ਗੱਲ ਨੂੰ ਸਥਿਰਤਾ ਦੇਵੇਗਾ ਕਿ ਵਿਦੇਸ਼ੀ ਪੂੰਜੀ ਨਿਵੇਸ਼ ਦੇ ਹਰ ਪ੍ਰਸਤਾਵ ਦੀਆਂ ਸਾਰੀਆਂ ਹੀ ਕਾਨੂੰਨੀ ਤੇ ਸਰਕਾਰੀ ਕਾਰਵਾਈਆਂ ਖੁਦ ਸਰਕਾਰੇ ਖ਼ਾਲਸਤਾਨ ਦਾ ਇੱਕ ਸਰਕਾਰੀ ਅਧਿਕਾਰੀ ਪੂਰੀਆਂ ਕਰਕੇ ਵਿਦੇਸ਼ੀ ਕੰਪਨੀ ਦੇ ਮਾਲਕਾਂ ਨੂੰ ਆਪ ਦੇਵੇਗਾ, ਤਾਂ ਜੋ ਉਸ ਤੋਂ ਬਾਅਦ ਉਹ ਸਿਰਫ ਉਦਯੋਗ ਸਥਾਪਿਤ ਕਰਕੇ ਉਤਪਾਦਨ ਦੀ ਕਿਰਿਆ ਨੂੰ ਆਰੰਭਣ। ਅਜਿਹੇ ਹਰ ਉੱਦਮ ਨੂੰ ਪਹਿਲੇ 10 ਸਾਲ ਹਰ ਤਰ੍ਹਾਂ ਦੇ ਟੈਕਸ ਤੋਂ ਮੁਕਤ ਰੱਖਿਆ ਜਾਵੇਗਾ ਅਤੇ ਇਹਨਾਂ ਨੂੰ ਬਿਨਾਂ ਕਿਸੇ ਅੜਚਨ ਤੋਂ ਆਪਣੀ ਲੋੜ ਦੀ ਬਿਜਲੀ ਪੈਦਾ ਕਰਨ ਦੀ ਪੂਰੀ ਖੁੱਲ੍ਹ ਹੋਵੇਗੀ। ਭਾਰਤ ਤੋਂ ਆਉਣ ਵਾਲੇ ਸਭ ਉਦਯੋਗ ਮਾਲਕਾਂ ਨੂੰ ਵੀ ਇਹੋ ਸਹੂਲਤ ਦਿੱਤੀ ਜਾਵੇਗੀ। ਪੰਜਾਬ ਦੇ ਉੱਦਮੀਆਂ ਨੂੰ ਲਾਲ ਫੀਤਾਸ਼ਾਹੀ ਤੋਂ ਪੂਰੀ ਤਰ੍ਹਾਂ ਮੁਕਤ ਕਰ ਦਿੱਤਾ ਜਾਵੇਗਾ। ਸਾਇੰਸ ਦੀ ਨਵੀਂ ਟੈਕਨੀਕ ਦੀ ਰੌਸ਼ਨੀ ਵਿੱਚ ਪੰਜਾਬ ਦੇ ਕਿਰਸਾਣੀ, ਇੰਡਸਟਰੀ ਅਤੇ ਵਪਾਰਕ ਖੇਤਰ ਨੂੰ ਮਜ਼ਬੂਤ ਕਰਨ ਦੇ ਉਪਰਾਲੇ ਕੀਤੇ ਜਾਣਗੇ। ਗੁਰੂ ਨਾਨਕ ਜੀ ਨੇ ਆਪਣਾ ਸਫ਼ਰ ਇੱਕ ਕਿਰਤੀ ਸਿੱਖ ਭਾਈ ਲਾਲੋ ਦੇ ਘਰ ਤੋਂ ਸ਼ੁਰੂ ਕੀਤਾ ਅਤੇ ਗੁਰੂ ਰਾਮਦਾਸ ਸਾਹਿਬ ਜੀ ਨੇ ਸਿੱਖੀ ਦੇ ਕੇਂਦਰ ਅੰਮ੍ਰਿਤਸਰ ਸ਼ਹਿਰ ਨੂੰ ਵਸਾਉਣ ਸਮੇਂ 52 ਕਿਸਮ ਦੇ ਕਿਰਤੀ ਲੋਕਾਂ ਨੂੰ ਲਿਆ ਕੇ ਇੱਥੇ ਵਸਾਇਆ। ਗੁਰੂ ਘਰ ਵਿੱਚ ਹਮੇਸ਼ਾ ਕਿਰਤ ਤੇ ਕਿਰਤੀ ਨੂੰ ਸਨਮਾਨ ਮਿਲਿਆ। ਇਸ ਲਈ ਸ਼੍ਰੋਮਣੀ ਅਕਾਲੀ ਦਲ ਗਰੀਬ ਕਿਰਤੀ ਲੋਕਾਂ ਦੀ ਉੱਨਤੀ ਲਈ ਹਮੇਸ਼ਾ ਪਹਿਲ ਦੇ ਆਧਾਰ ਤੇ ਉਪਰਾਲੇ ਕਰੇਗਾ। ਇਹਨਾਂ ਨੂੰ ਹਰ ਤਰ੍ਹਾਂ ਦੇ ਟੈਕਸਾਂ ਤੋਂ ਛੂਟ ਦਿੱਤੀ ਜਾਵੇਗੀ। ਭਾਗ 7 ਦਾ ਪੰਜਵਾਂ, ਸ਼੍ਰੋਮਣੀ ਅਕਾਲੀ ਦਲ ਦੀ ਬਣਤਰ। ਵਿਸ਼ੇਸ਼ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਮੈਂਬਰ ਹਰ ਉਹ ਵੋਟਰ ਬਣ ਸਕਦਾ ਹੈ ਜੋ ਕਿ ਆਪਣੇ ਧਰਮ ਦੀਆਂ ਮਰਿਆਦਾਵਾਂ ਦਾ ਪੂਰਾ ਦਿੱਖ ਅਤੇ ਕਰਮ ਵਿੱਚ ਧਾਰਨੀ ਹੈ। ਅਗਰ ਉਹ ਸਿੱਖ ਹੈ ਤਾਂ ਉਸ ਦਾ ਅਹੁਦੇਦਾਰ ਬਣਨ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੀ ਸੁਪਰੀਮ ਕੌਂਸਲ ਦੀ ਸਰਪ੍ਰਸਤੀ ਵਿੱਚ ਨਵੀਂ ਭਰਤੀ ਕੀਤੀ ਜਾਵੇ। ਨਵੀਂ ਭਰਤੀ ਹੋ ਕੇ ਡੈਲੀਗੇਟਸ ਰਾਹੀਂ ਪ੍ਰਧਾਨ ਦੀ ਚੋਣ ਹੋਣ ਤੱਕ ਸੀਮਤ ਸਮੇਂ ਲਈ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਲਿਆ ਜਾਵੇ। ਪ੍ਰਧਾਨ ਧਾਰਮਿਕ ਸੋਚ, ਪੰਥਕ ਪਿਛੋਕੜ ਵਾਲਾ ਅਤੇ ਆਪਣੇ ਧਾਰਮਿਕ ਵਿਸ਼ਵਾਸ ਅਨੁਰੂਪ ਨਿਤਨੇਮੀ, ਬਾਣੀ ਅਤੇ ਬਾਣੇ ਦਾ ਪਰਿਪੱਕ ਹੋਵੇ। ਪਾਰਟੀ ਦੀ ਪ੍ਰਧਾਨਗੀ ਦਾ ਸੇਵਾ ਕਾਲ 6 ਸਾਲ ਤੱਕ ਹੋਣਾ ਚਾਹੀਦਾ ਹੈ।
ਪਾਰਟੀ ਪ੍ਰਧਾਨ ਦੋ ਵਾਰ ਤੋਂ ਵੱਧ ਅਵਧੀ ਲਈ ਪ੍ਰਧਾਨ ਨਹੀਂ ਬਣ ਸਕੇਗਾ। ਪਾਰਟੀ ਪ੍ਰਧਾਨ ਲਈ ਕੋਈ ਵੀ ਦੂਜਾ ਅਹੁਦਾ ਨਹੀਂ ਹੋਵੇਗਾ। ਪਾਰਟੀ ਪ੍ਰਧਾਨ ਕੋਈ ਇਲੈਕਸ਼ਨ ਨਹੀਂ ਲੜ ਸਕੇਗਾ। ਇਲੈਕਸ਼ਨ ਲੜਨ ਦੀ ਸੂਰਤ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪਵੇਗਾ। ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਰਲੀਮਾਨੀ ਬੋਰਡ ਨਿਸ਼ਚਿਤ ਕਰੇਗਾ, ਜਿਸ ਦਾ ਸਬੰਧ ਵਿਧਾਨ ਸਭਾ ਦੀ ਚੋਣ ਨਾਲ ਹੋਵੇਗਾ। ਪਾਰਲੀਮੈਂਟ, ਰਾਜ ਸਭਾ ਅਤੇ ਵਿਧਾਨ ਸਭਾ ਦੇ ਉਮੀਦਵਾਰਾਂ ਦੀ ਚੋਣ ਪਾਰਲੀਮਾਨੀ ਬੋਰਡ ਸੁਪਰੀਮ ਕੌਂਸਲ ਦੀ ਨਿਗਰਾਨੀ ਹੇਠ ਕਰੇਗਾ। ਪਾਰਟੀ ਦੀ ਭਰਤੀ ਦਾ ਚੰਦਾ 10 ਰੁਪਏ 2 ਸਾਲਾਂ ਲਈ ਹੋਵੇਗਾ। ਪਾਰਟੀ ਦਾ ਅਨੁਸ਼ਾਸਨ ਕਾਇਮ ਰੱਖਣ ਲਈ ਪਾਰਟੀ ਪ੍ਰਧਾਨ ਇੱਕ ਵੱਖਰੀ ਕਮੇਟੀ ਬਣਾ ਸਕਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਚੁਣੇ ਗਏ ਮੈਂਬਰ ਸਰਬਸੰਮਤੀ ਜਾਂ ਵੋਟਾਂ ਰਾਹੀਂ ਕਰ ਸਕਦੇ ਹਨ। ਪਾਰਟੀ ਪ੍ਰਧਾਨ ਸੁਪਰੀਮ ਕੌਂਸਲ ਨਾਲ ਰਾਏ ਕਰਕੇ ਧਾਰਮਿਕ ਦਲ ਨੂੰ ਕੋਈ ਸਲਾਹ ਦੇ ਸਕਦਾ ਹੈ, ਪਰ ਸਿੱਧੀ ਦਖਲਅੰਦਾਜ਼ੀ ਨਹੀਂ ਕਰ ਸਕੇਗਾ। ਪਾਰਟੀ ਦੀ ਚੱਲ ਅਤੇ ਅਚਲ ਸੰਪਤੀ ਅਤੇ ਦਫ਼ਤਰ ਵਗੈਰਾ ਦਾ ਹਿਸਾਬ ਕਿਤਾਬ ਰੱਖਣ ਲਈ ਵੱਖਰੀ ਕਮੇਟੀ ਹੋਵੇ, ਜਿਸ ਦੇ ਕੈਸ਼ੀਅਰ ਪਾਸ ਸੀਮਤ ਕੈਸ਼ ਹੋਵੇ, ਬਾਕੀ ਰੁਪਏ ਬੈਂਕ ਵਿੱਚ ਹੋਣ। ਬੈਂਕ ਖਾਤੇ ਲਈ ਪ੍ਰਧਾਨ, ਜਨਰਲ ਸਕੱਤਰ, ਉਪ ਪ੍ਰਧਾਨ ਤੇ ਸਕੱਤਰ ਤੇ ਕੈਸ਼ੀਅਰ ਪੰਜਾਂ ਵਿੱਚੋਂ ਤਿੰਨਾਂ ਦੇ ਦਸਤਖਤਾਂ ਨਾਲ ਕੈਸ਼ ਕਢਾਇਆ ਜਾ ਸਕੇਗਾ। ਪਾਰਟੀ ਪ੍ਰਧਾਨ ਅਤੇ ਸੁਪਰੀਮ ਕੌਂਸਲ ਲੋੜ ਅਨੁਸਾਰ ਯੂਥ ਅਕਾਲੀ ਦਲ, ਇਸਤਰੀ ਅਕਾਲੀ ਦਲ, ਕਾਨੂੰਨੀ ਬੋਰਡ ਜਾਂ ਕਿਸੇ ਪੰਥਕ ਕਾਰਜ ਖੇਤਰ ਲਈ ਕੋਈ ਵਿੰਗ ਬਣਾ ਸਕਦਾ ਹੈ ਜਾਂ ਇਸ ਹਿੱਤ ਪ੍ਰਧਾਨ ਬੁੱਧੀਜੀਵੀ, ਆਰਥਿਕ ਮਾਹਿਰ, ਸਮਾਜਿਕ ਚਿੰਤਕ, ਧਾਰਮਿਕ ਸ਼ਖਸੀਅਤਾਂ, ਸਿੱਖ ਨੌਜਵਾਨਾਂ ਦਾ ਸਹਿਯੋਗ ਲੈ ਸਕੇਗਾ। ਸ਼੍ਰੋਮਣੀ ਅਕਾਲੀ ਦਲ ਦੇ ਪਾਲਿਸੀ ਪ੍ਰੋਗਰਾਮ ਨਾਲ ਸਹਿਮਤ ਕਿਸੇ ਗੈਰ ਜਥੇਬੰਦੀ ਦਾ ਸਾਥ ਲੈਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਪਰੀਮ ਕੌਂਸਲ ਦੀ ਰਾਏ ਨਾਲ ਫੈਸਲਾ ਕਰ ਸਕਦਾ ਹੈ। ਪ੍ਰਣ ਪੱਤਰ। ਗੁਰਮਤਿ ਅਨੁਸਾਰ ਧਰਮ ਅਤੇ ਰਾਜਨੀਤੀ ਮੀਰੀ ਪੀਰੀ ਦੇ ਸੁਮੇਲ ਪ੍ਰਤੀਕ ਬਣਾਏ ਅਤੇ ਅਪਣਾਏ ਗਏ ਇਸ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਰੂਪ ਖਰੜੇ ਅਨੁਸਾਰ ਪੰਥਕ ਹਿੱਤਾਂ ਲਈ ਇਸ ਸੰਵਿਧਾਨ ਦੇ ਧਾਰਮਿਕ ਰਾਜਨੀਤਿਕ ਖੇਤਰ ਵਿੱਚ ਰਹਿ ਕੇ ਆਪਣੀਆਂ ਹਰ ਤਰ੍ਹਾਂ ਨਾਲ ਸੇਵਾਵਾਂ ਸਮਰਪਿਤ ਕਰਨ ਦਾ ਪ੍ਰਣ ਕਰਦਾ ਹਾਂ। ਤਾਰੀਖ, ਦਸਤਖਤ ਪ੍ਰਣਕਰਤਾ, ਨਾਮ, ਪਿਤਾ, ਐਡਰੈਸ, ਜ਼ਿਲ੍ਹਾ, ਪ੍ਰਦੇਸ਼, ਦੇਸ਼, ਫੋਨ ਤੇ ਈਮੇਲ। ਸੋ ਅੱਜ ਅਸੀਂ ਇਹ ਭਾਗ ਪੰਨਾ ਨੰਬਰ 798 ਤੱਕ ਹੀ ਪੜ੍ਹਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।